ਅਸੀਂ ਨਾ ਬਾਬਾ ਜੀ ਧੰਨਾ ਭਗਤ ਦੇ ਯਾਤਰਾ ਤੇ ਜਾ ਰਹੇ ਆ। ਰਸਤੇ ਵਿੱਚ ਨਬਾਈ ਜੋ ਸਟੇਸ਼ਨ ਅਸੀਂ ਉੱਥੇ ਖੜੇ ਸੀਗੇ, ਜਲ ਪਾਣੀ ਛਕ ਰਹੇ ਚਾਹ। ਉੱਥੇ ਸਾਨੂੰ ਮੁੰਡਾ ਮਿਲਿਆ, ਉਹ ਕਹਿੰਦਾ ਵੀਰੇ ਮੇਰਾ ਨਾ ਮਹਿੰਦਰਾ ਟਰੈਕਟਰ ਆ, ਸੱਠ ਪੈਂਹਠ ਸੱਤਰ ਦੀ ਸਪੀਡ ਤੇ ਜਾ ਰਿਹਾ। ਅਸੀਂ ਹੈਰਾਨ ਹੋ ਗਏ ਕਿਵੇਂ ਜਾ ਰਿਹਾ। ਉਹ ਕਹਿੰਦਾ ਮੇਰੇ ਟਰੈਕਟਰ ਕੋਲ ਆਓ। ਤੇ ਟਰੈਕਟਰ ਕੋਲ ਆ ਕੇ ਦੇਖਿਆ, ਪਿਓ ਦਾ ਪੁੱਤ ਨੇ ਤਾਂ ਪੰਪ ਦੇ ਕੋਲੋਂ ਗਰੈਂਡਰ ਹੀ ਫੇਰਦਾ, ਜੇ ਸਾਡੇ ਪਿੰਡ ਲੰਬੜਦਾਰਾਂ ਨੇ ਫੇਰਿਆ ਵਾ ਟਰੈਕਟਰ ਦਾ ਗਰੈਂਡਰ। ਸੱਤਰ ਨੂੰ ਫੇਰਿਆ ਸੀ ਉਹਦਾ ਐ ਸੋਨੂ ਨੇ, ਸੱਤਾ ਨੇ, ਉਹ ਚੀਜ਼ ਇਹਨੇ ਕਰਤੀ ਪਿਓ ਦੇ ਪੁੱਤ। ਉਹ ਅਸੀਂ ਹੈਰਾਨ ਹੋ ਕੇ ਦੇਖ ਕੇ, ਉਹ ਬਾਈ ਸਾਡਾ ਤਾਂ ਗਰਾਰੀਆਂ ਪਾ ਕੇ ਸੱਟ ਦੇ ਜਾਂਦਾ, ਇਹਨੇ ਪਤੰਦਰ ਨੇ ਬਣਾ ਗਰਾਰੀਆਂ ਤੇ ਸੱਟ ਫੇੜ ਦੇ ਝਾੜਤਾ। ਚਲੋ ਅੱਗੇ ਤਾਂ ਜਿੰਨੇ ਬੰਦੇ ਨੇ ਉਹਦੇ ਮਿਲਦੇ ਆ, ਕੋਈ ਕਿਤੇ ਸੱਤਰ ਤੇ ਜਾਂਦਾ, ਕੋਈ ਪਝੱਤਰ ਤੇ ਜਾਂਦਾ। ਤੇ ਬਾਕੀ ਸਾਡੇ ਮੁੰਡੇ ਸੰਗ ਦਾ ਮਿਲੋ ਇਹਨਾਂ ਨੂੰ। ਆਹ ਦਾ ਟਰੈਕਟਰ ਆ ਮੁੰਡੇ ਦਾ ਭਾਈ।
ਕੀ ਨਾਮ ਹੈ ਇਹਦਾ?
ਕੀ ਨਾਮ ਬਾਈ ਜੀ ਤੇਰਾ?
ਦਿਲਖੁਸ਼।
ਦਿਲਖੁਸ਼। ਨਾ ਬਹੁਤ ਵਧੀਆ ਮੁੰਡੇ ਦਾ ਬੜੀ ਗਲੀ ਖੁਸ਼ ਕਰਤਾ, ਕਾਹਦੀਆਂ ਗੱਲਾਂ। ਆ ਉਹ ਸਾਡਾ ਬਾਈ ਡਰਾਈਵਰ ਵੀ ਆ ਗਿਆ, ਮਿਲੋ ਸਾਰਿਆਂ ਨੂੰ।
ਜਗਦੀਸ਼ ਕਿਵੇਂ ਫਿਰ ਫਿੱਟ ਆ ਨਾ? ਪੂਰਾ ਨਹੀਂ ਲੱਗਦਾ ਫਿੱਟ ਅਜੇ। ਰੰਗ ਬਹਿ ਗਏ, ਰੰਗ ਬਹਿ ਗਏ, ਦੂਜੇ ਦਿਨ ਹੀ ਬਹਿ ਗਏ ਰੰਗ ਤਾਂ ਆਪਣੇ। ਚਾਹ ਚੂਹ ਛਕ ਕੇ ਢਾਬੇ ਤੇ ਤੁਰਦੇ ਆਂ ਗਾਹਾਂ। ਧੰਨਾ ਭਗਤ ਜੀ ਗੁਰਦੁਆਰੇ ਆਪਾਂ ਚੱਲਦੇ ਆਂ, ਉੱਥੇ ਕਰਾਉਣੇ ਤੁਹਾਨੂੰ ਦਰਸ਼ਨ ਜਾ ਕੇ। ਦੇਖਦੇ ਆ ਟਰੈਕਟਰ ਇੱਧਰ ਬੰਪਰ ਬੰਪਰ ਦੇਖਦੇ ਆ ਵੀ ਕਿਵੇਂ ਲਾਇਆ ਹੋਇਆ ਟਰੈਕਟਰਾਂ ਵਾਲੇ। ਹਾਂ, ਕਰਦੇ ਆ ਚੈੱਕ, ਪੁੱਛਦੇ ਆ ਵੀ ਛਤਰੀ ਕਿੱਥੋਂ ਲਵਾਈ ਆ ਤੁਸੀਂ, ਟਾਇਰਦਾਨ ਕਿੱਥੋਂ ਲਵਾਏ ਆ। ਵਧੀਆ ਲੱਗਦਾ ਕਹਿੰਦੇ ਸਾਰਾ ਕੁਛ ਲੱਗਿਆ ਹੋਇਆ।
ਇੱਕ ਉਹ ਭਾਈ ਵੱਟਾ ਵਾ, ਇਹਦਾ ਬੀਮਾ ਆਉਣਾ ਵਾ ਆ ਕਾਲੇ ਲੋਟੇ ਵਾਲੇ ਦਾ, ਇਹ ਵੀ ਉਤਰਿਆ। ਇੱਕ ਆਹ ਬੀਮੇ ਵਾਲਾ ਲੀਲੇ ਪਰਨੇ ਵਾਲਾ, ਇੱਕ ਆਹ ਮੂੰਹ ਬੰਨਿਆ ਡਾਕੂ ਸੇਰਾ, ਇਹਦਾ ਬੀਮਾ।
ਇਹਦਾ ਮਿੰਗਣਾ ਆ ਗਿਆ ਵੀ ਤੇ
ਇੱਕ ਆ ਬਾ ਦਰਜਾਈ ਵਾਲੇ ਸੰਤ ਮਹਾਂਪੁਰਸ਼, ਉਹ ਉਤਰੇ ਹੀ ਨੀ ਗਏ।
ਉਤਰੇ ਹੀ ਨਹੀਂ ਉਹ।
ਨਾ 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 ਨਾ।
ਵਿਜੇ, ਹੁਣ ਨਾ ਮਾਰ ਖਾਈ, ਬੇਇੱਜ਼ਤੀ ਤੂੰ ਹੈ ਨੀਗਾ, ਤੂੰ ਰਾਤ ਨੂੰ ਲੜਾ ਸੌ ਜਾ ਹੁਣ। ਇਹ ਉਹ ਨਦੀ ਆ, ਮੈਨੂੰ ਭੁੱਲ ਜਾਂਦਾ ਦਾ, ਧੰਨੇ ਭਾਗਤ ਜਾਂਦੇ ਆ। ਇਹ ਬਾਈ ਦੇਖ ਲਾ ਵੀ ਉਦੋਂ ਬਾੜ ਆਈ ਸੀਗੀ ਰਾਜਸਥਾਨ ਚ, ਉਦੋਂ ਕਹਿੰਦੀ ਸੀ ਮਾਰਦਾ ਮਾਰਦਾ ਕਰਦੀ ਹੁੰਦੀ ਸੀਗੀ। ਇਹ ਦੇਖ ਲਾ ਕਿੰਨਾ ਉੱਚਾ ਵਾ ਪਾਲਾ, ਪਾਣੀ ਟੱਚ ਕਰਦਾ ਸੀ ਬਾਈ ਇਹਨੂੰ, ਦੇਖ ਲਾ। ਤੇ ਮੈਂ ਨਾਂ ਭੁੱਲ ਗਿਆ। ਇਹ ਬਾਬੇ ਧੰਨੇ ਭਾਗ ਜਾਂਦੇ ਆ, ਉਹ ਰਾਹ ਚ ਆਉਂਦੀ ਆ ਨਦੀ ਇਹ।
ਲੰਬਾਈ ਕਿੰਨੀ ਦੱਸ ਦੇ।
ਲੰਬਾਈ ਬਹੁਤ ਆ ਪੁਲ ਦੀ, ਦੋ ਕਿਲੋਮੀਟਰ ਦਾ ਤਿੰਨ ਦਾ ਲੰਬਾ ਪੁਲ ਹੀ ਆ ਬਾਈ ਇਹ ਪੁਲ ਨਦੀ ਦਾ। ਦੇ ਲੋ
ਡੂੰਘਾ ਕਿੰਨਾ ਕਰ? ਡੂੰਘਾ ਵੀ ਦੱਸ ਦੇ। ਡੂੰਘਾ ਉਹ ਸੌ ਕੁ ਫੁੱਟ।
ਨਾ ਹੈਗਾ ਬਾਈ, ਡੂੰਘਾ ਸੌ ਫੁੱਟ ਦੇ ਕਰੀਬ ਹੈਗਾ ਜੀ। ਹਾਂਜੀ ਹਾਂਜੀ।
ਉਹ
ਉਹ ਉਹ ਟਰਾਲੇ ਵਿੱਚ ਖੜੇ ਆ ਬਾਈ ਜੀ, ਦੇਖੋ ਉਹ ਬਰੇਤੀ ਭਰਦੇ ਆ, ਬਰੇਤੀ ਦੋ ਨੰਬਰ ਦੀ।
ਊਠ ਵੀ ਫਿਰਦੇ ਆ ਵਿੱਚ।
ਪੌਲੀ ਬਹੁਤ ਬਾਈ ਲੰਬਾ ਆ, ਤਿੰਨ ਕਿਲੋਮੀਟਰ ਦਾ ਲਿਖਿਆ ਆ ਗਿਆ, ਤਿੰਨ ਕਿਲੋਮੀਟਰ ਹੋ ਗਿਆ ਕਹਿੰਦੇ।
ਕਿੱਥੇ ਲਿਖਿਆ ਆ?
ਉਹ ਦਿੱਤੀ ਆ ਬਾਇਆ, ਉਹ ਦੇ ਇੱਧਰ। ਲੈ ਬਾਈ, ਇਹ ਤਾਂ ਮੁੱਕਦਾ ਹੀ ਨਹੀਂ ਪੁਲ। ਵਾਹਿਗੁਰੂ ਵਾਹਿਗੁਰੂ।
ਹੁਣ ਮੁੱਕਿਆ ਗਿਆ।
ਹੁਣ ਮੁੱਕਾ ਬਾਈ, ਉਹੀ ਵਾਕਈ ਸਹੀ ਆ। ਸਵਾ ਤਿੰਨ ਕਿਲੋਮੀਟਰ ਬਾਈ ਪੁਲ ਲੰਬਾ।
ਉਹ ਬਾਥਰੂਮਾਂ ਕੋਲੇ ਲਾਉਂਦੀ ਆ ਕਹਿੰਦਾ। ਬਾਰਾਂ ਘੰਟੇ ਪੂਰੇ ਕਰਤੇ ਸੀ, ਬਾਰਾਂ ਘੰਟੇ। ਰਿਕਾਰਡ ਬਣ ਗਏ, ਚਾਰ ਹੀ ਦੇਣੇ ਆ ਯਾਰ।
ਹਾਂਜੀ, ਆਪਾਂ ਧੰਨਾ ਭਗਤ ਦੇ ਗੁਰਦੁਆਰੇ ਸੀਗੇ ਜੀ। ਤੇ ਬਾਬਾ ਜੀ ਕਹਿੰਦਾ ਰਿਓ ਪਾਉਣੇ ਆ ਦਸ ਕੁ ਗੱਟੂ। ਸੇਵਾਦਾਰ ਕਹਿੰਦੇ ਪਾ ਦਿੰਦੇ ਆ ਜੀ। ਰਲਾ ਕੇ ਪਾਉਣ ਲੱਗੇ ਆ ਰਿਓ। ਮਾ ਇੰਨੇ ਕੁ ਪਾਉਣੇ ਆ ਵਿੱਚ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਸ੍ਰੀ ਧੰਨਾ ਭਗਤ ਦੇ ਦਰਸ਼ਨ ਦੀਦਾਰ ਕਰਨ ਦੀ ਖਾਤਰ ਆਏ ਸੀ ਤੇ ਇੱਥੇ ਇਸ਼ਨਾਨ ਪਾਣੀ ਕਰਕੇ ਤੇ ਉਸ ਤੋਂ ਬਾਅਦ ਸਾਨੂੰ ਬਾਬਾ ਜੀ ਨੇ ਸੇਵਾ ਲਾਤੀ। ਅਸੀਂ ਕਿਹਾ ਬਾਬਾ ਜੀ ਰੋਹ ਪਾਉਣ ਵਾਲਾ ਲੱਗਦਾ ਕਣਕ ਨੂੰ। ਬਾਬਾ ਜੀ ਕਹਿੰਦੇ ਹਾਂ ਬਾਈ ਪਾਓ ਜੋ ਰੋਹ ਪਾ ਦਿਓ ਜੀ ਵਿਹਲੇ। ਚਲੋ ਸਾਡੇ ਕਰਮਾਂ ਸੀਗੀ ਸੇਵਾ ਜੀ। ਅਸੀਂ ਮੁੰਡੇ ਸੇਵਾਦਾਰ ਸਾਰੇ ਜੁੰਬੜ ਕੇ ਰੋਹ ਨੂੰ ਜੀ। ਬਸ ਕਿੰਨਾ ਕੁ ਟਾਈਮ ਲੱਗਣਾ ਦਸ ਕਿੱਲਿਆਂ ਨੂੰ ਜੀ। ਝੋਲੀ ਝੋਲੀ ਆਉਂਦੀ ਆ ਜੀ। ਦਵਾਈ ਰੋਹ ਨਾਲ ਬਾਇਓ ਖਾਦ ਮਿਕਸ ਕਰਕੇ ਪਾ ਰਿਹਾ ਜੀ ਬਾਬਾ ਜੀ ਦੇ। ਆਹ ਦਿਖਾਓ ਬਾਇਓ ਖਾਦ, ਇਹ ਬਾਇਓ ਖਾਦ ਆ ਜੀ ਉੱਤਮ ਕੰਪਨੀ ਦੀ, ਚੰਬਲ ਫਰਟੀਲਾਈਜ਼ਰ ਵਾਲੇ ਦੀ। ਹਾਂਜੀ, ਤੇ ਇਹ ਮ ਸੇਵਾ ਮਿਲ ਗਈ। ਕੁਲਵਿੰਦਰ ਆ ਮੁੰਡਾ ਜੀ, ਉਧਰ ਪਏ ਆਪਣੇ ਸਤਪਾਲਾ, ਗੁੱਲੀ, ਅਮਰੀਕ ਸਿੰਘ ਤੇ ਗੁਰਵੀਰ ਆ ਭਾਣਜਾ ਸਾਡਾ, ਤੇ ਆ ਬਾਕੀ ਸਾਡੇ ਮੁੰਡੇ ਨਾਲ ਖੜੇ ਆ ਸਾਰੇ। ਤੇ ਆ ਜਾਓ ਇੱਧਰ, ਤੁਹਾਨੂੰ ਲੈ ਕੇ ਆਈਏ।
ਬਾਬਾ ਜੀ ਦੇ ਸੇਵਾਦਾਰ ਆ ਜੀ, ਇਹ ਹੈਗੇ ਜੰਮੂ ਤੋਂ। ਇਹਨਾਂ ਨੂੰ ਬਾਬਾ ਜੀ ਨੇ ਕਹਿਤਾ ਵੀ ਸੇਵਾ, ਇਹ ਕਹਿੰਦਾ ਵੀ ਮੈਂ ਬਾਹਰੋਂ ਆਸਟ੍ਰੇਲੀਆ ਤੋਂ ਆ ਕੇ ਪੱਕੀ ਹੁਣ ਨੂੰ ਆ ਕੇ ਚਾਰ ਪੰਜ ਨੇ ਮੁੰਡੇ ਨੂੰ ਸੇਵਾ ਕਰਦੇ ਨੂੰ। ਇਹ ਇਹਦੀ ਪਾਣੀ ਦੀ ਡਿਊਟੀ ਆ। ਅਸੀਂ ਕਿਹਾ ਵੀਰ ਅਸੀਂ ਵੀ ਚਲੋ ਸੇਵਾ ਦਾ ਨਾਲ ਕਰਾ ਦਿੰਦੇ ਆ, ਤੇ ਚਲੋ ਹੁਣ ਸਾਨੂੰ ਸੇਵਾ ਮਿਲ ਗਈ। ਅਸੀਂ ਰੋਜ਼ ਜਿੰਨਾ ਵੀ ਉਹ ਤੱਕ ਸਾਰਾ ਲੰਘਾ ਦੇਣਾ। ਇਹ ਬਾਰਾਂ ਕਿੱਲੇ ਬਣਦੇ ਆ ਜੀ ਨੇ ਇਕੱਲੇ ਬੰਦੇ ਤੋਂ, ਬਸ ਸਾਡੇ ਕਰਮਾਂ ਸੀਗੀ ਸੇਵਾ ਲਿਖੀ ਹੋਈ, ਤੇ ਮਹਾਰਾਜ ਦੀ ਕਿਰਪਾ ਨਾਲ ਬਾਬੇ ਨੇ ਬਸ ਪੱਥਰਾਂ 'ਚ ਦੇ ਲਓ ਜੀ ਕੀ ਕੁਛ ਜੰਗਲਾਂ 'ਚ ਮੰਗਣ ਲੱਗੇ ਪਿਆ ਮਹਾਰਾਜ ਦੇ। ਉਹ ਆਪਣੇ ਜੀ ਅਜਾਇਬ ਘਰ ਬਣਿਆ ਜੀ ਬਾਬਾ ਧੰਨਾ ਭਗਤ ਦਾ। ਪਰਲੇ ਪਾਸੇ ਉਹ ਡੈਰੀ ਆ ਜੀ, ਗਊ ਆ, ਗਊਆਂ ਦਾ ਜੀ ਫਾਰਮ ਆ ਜੀ। ਤੇ ਉਹ ਅਜੂਬਾ ਜੀ ਮਹਾਰਾਜ ਦਾ ਧੰਨੇ ਭਗਤ ਦਾ ਬਣਿਆ ਜੀ, ਦੇਖਣ ਯੋਗ ਆ, ਬਹੁਤ ਵਧੀਆ। ਕਿਤੇ ਵੀ ਆਏ ਪਰਿਵਾਰ ਨਾਲ, ਇਹ ਜੈਪੁਰ ਤੋਂ ਕੋਟੇ ਵਾਲਾ ਰੋਡ ਆ ਜੀ, ਉਹ ਤੇ ਬਾਬਾ ਧੰਨਾ ਭਗਤ ਦਾ ਗੁਰਦੁਆਰਾ ਪੈਂਦਾ ਜੀ। ਉਜੈਨ ਵੀ ਆ ਗੁਰੂ ਨਾਨਕ ਘਾਟ, ਤੇ ਇਹ ਰੋਡ ਸਿੱਧਾ ਐਵੇਂ ਉਜੈਨ ਤੋਂ ਪੰਜਾਹ ਤੀਹ ਕਿਲੋਮੀਟਰ ਅੱਗੇ ਇੰਦੌਰ, ਫਿਰ ਇੰਦੌਰ ਵਾਲਾ ਰੋਡ ਜੀ ਗਾਂਹ ਸ੍ਰੀ ਹਜ਼ੂਰ ਸਾਹਿਬ ਧਮਤਾਨ ਸਾਹਿਬ ਨੂੰ ਜਾ ਵੜਦਾ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਲੋਕੇਸ਼ਨ ਲਾ ਲਓ ਤੇ ਬਿਲਕੁਲ ਸਿੱਧਾ ਰਸਤਾ। ਲੁਧਿਆਣੇ ਵੀ ਚੱਲਣਾ ਵਾ ਤਾਂ ਰਾਏਕੋਟ, ਬਰਨਾਲਾ, ਭਿੱਖੀ, ਬੁਢਲਾਡਾ ਹੋ ਕੇ, ਹਿਸਾਰ ਹੋ ਕੇ, ਤੇ ਤੁਸੀਂ ਆਰਾਮ ਨਾਲ ਹਿਸਾਰ ਤੋਂ ਐਕਸਪ੍ਰੈਸ ਹਾਈਵੇ ਜੈਪੁਰਾ ਰੋਡ ਚੜ੍ਹ ਲਓ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਜੀ। ਉਦੋਂ ਬਾਅਦ ਲੋਕੇਸ਼ਨ ਲਾਓ, ਧੰਨਾ ਭਗਤ ਕੋਟੇ ਵਾਲੇ ਰੋਡ ਤੇ ਆ ਜਾਓਗੇ। ਉਦੋਂ ਬਾਅਦ ਗਾਂਹ ਕੋਟਾ, ਕੋਟੇ ਤੋਂ ਉਜੈਨ, ਉਜੈਨ ਦੇ ਨਾਲ ਹੀ ਇੰਦੌਰ ਆ ਪੰਜਾਹ ਕਿਲੋਮੀਟਰ ਤੇ ਇੰਦੌਰ ਆ। ਦਾ ਉਜੈਨ ਵੀ ਗੁਰੂ ਨਾਨਕ ਘਾਟ ਗੁਰਦੁਆਰਾ, ਉੱਥੇ ਜਲ ਪਾਣੀ ਛਕੋ। ਬਹੁਤ ਸੋਹਣਾ ਠਹਿਰਾਅ ਬਣਿਆ ਮਹਾਰਾਜ ਦੇ ਕਿਰਪਾ ਨਾਲ। ਇੱਥੇ ਜਲ ਪਾਣੀ ਛਕੋ, ਉਜੈਨ ਤੋਂ ਬਾਅਦ ਉੱਥੇ ਜਾ ਵੜੋ, ਉੱਥੇ ਆਦਾ ਜਲ ਪਾਣੀ ਛਕੋ। ਇੰਦੌਰ, ਇੰਦੌਰ ਆਦਾ ਬਾਈਪਾਸ ਤੇ ਗੁਰਦੁਆਰਾ ਜੀ ਗੁਰੂ ਨਾਨਕ ਦੇਵ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਇਹ ਦੋ ਵਜੇ ਜਾਣਾ ਵੀ ਤੂੰ।
ਉਧਰ ਲੈ ਕੇ ਚੱਲੇ ਸੀ ਸਾਰੇ, ਇਹਦੇ ਵੇੜ ਹੀ ਨਾ ਉਹਦਾ ਕਹਿੰਦੇ ਮੋਟਰ ਹਾਏ ਵੀਰੇ, ਮੋਟਰ ਮੋਟਰ ਖੜੇ। ਆ ਜਾਓ ਵੀ ਫੌਜ ਲਿਆਓ ਰੇ, ਉਧਰ ਚੱਲੀਆ ਸਾਰੇ ਨੇ, ਗੱਟੂ ਗੱਟੂ ਚੱਕ ਲਿਓ। ਆ ਜਾਓ ਕਰਾਂ, ਆ ਜਾਓ, ਆ ਜਾਓ ਕਰਾਂ। ਲੈ ਰੌਣ ਕੀ ਟਾਈਮ ਲੱਗਣਾ ਜੀ।